ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਅਸਲਾਮ ਵਾਲੇਕੁਮ, ਰਾਮ ਰਾਮ। ਮੈਂ Sufi gujjar. ਕੱਲ੍ਹ ਮੈਂ ਇੱਕ ਮੁੰਡੇ ਦੇ ਹੱਕ 'ਚ ਬੋਲਿਆ ਸੀ। ਉਹ ਮੁੰਡੇ ਤੇ ਪਰਨੀਤ ਕੌਰ ਸੰਧੂ, ਸੰਧੂਆਂ ਦੀ ਕੁੜੀ ਕਹਿੰਦੇ ਆ ਉਹਨੂੰ, ਅੱਜ ਕੱਲ੍ਹ ਪੋਡਕਾਸਟਾਂ 'ਚ ਬਹੁਤ ਬੋਲਦੀ ਆ। ਇਹ ਕੁੜੀ ਬਚਪਨ ਤੋਂ ਹੀ ਲੋਕਾਂ ਨੂੰ ਲੁੱਟਣ ਦਾ ਕੰਮ ਕਰਦੀ ਆ, ਇਹਦੀ ਮਾਂ ਕਰਦੀ ਆ। ਇਹਨਾਂ ਨੇ ਨਾ ਕੁੜੀ ਦਾ ਜਿਹੜਾ ਮੁੰਡਾ ਜੇਲ੍ਹ 'ਚ ਆ, ਜਿਹਤੇ ਹੁਣ ਕੇਸ ਹੋਇਆ ਬਲਾਤਕਾਰ ਦਾ ਕੀਤਾ ਸੀ, ਉਹਦੇ ਘਰ ਦੀ ਵੀਡੀਓ ਬਣਾ ਕੇ ਸੈਂਡ ਕੀਤੀ ਆ। ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਜੇ ਤੁਸੀਂ ਨਾ ਪਿੱਛੇ ਹਟੇ ਤੁਹਾਨੂੰ ਮਾਰ ਦਿੱਤਾ ਜਾਏਗਾ। ਹੁਣ ਮੈਂ ਸਾਰੀ ਆਪਣੀ ਸਿੱਖ ਦਲ ਫੌਜਾਂ ਨੂੰ, ਆਪਣੇ ਜਿੰਨੇ ਵੀ ਸਿੱਖ ਸਮਾਜ ਆ, ਬੁੱਢਾ ਦਲ, ਸਾਡੇ ਪੁਲਿਸ ਪ੍ਰਸ਼ਾਸਨ, ਸਾਡੇ ਸੀ ਐਮ ਭਗਵੰਤ ਮਾਨ ਸਾਹਿਬ, ਜਿੰਨੇ ਵੀ ਸਾਡੇ ਮੰਤਰੀ ਹੈਗੇ ਆ, ਸਾਰਿਆਂ ਅੱਗੇ ਰਿਕੁਐਸਟ ਕਰਦਾ, ਜਿੰਨੇ ਸਾਡੇ ਪਿੰਡ ਦੇ ਸਰਪੰਚ ਆ, ਘਰਦਿਆਂ ਨੂੰ ਸਪੋਰਟ ਕਰੋ। ਜੇ ਕੱਲ੍ਹ ਨੂੰ ਮੇਰੇ ਘਰ ਤੇ ਗੱਲ ਆਉਂਦੀ ਆ ਤਾਂ ਮੇਰੇ ਘਰਦਿਆਂ ਨੂੰ ਵੀ ਤੁਸੀਂ ਹੀ ਛਾਵਣੀ ਵਾਂਗੂ ਖੜਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Parneet Kaur ਦੇ ਚਰਚੇ ਅਕਸਰ ਚੱਲਦੇ ਰਹਿੰਦੇ ਨੇ, ਜਿਸ ਨੂੰ ਲੈ ਕੇ ਦੋਸਤੋ Sufi gujjar ਨੇ reply ਕਰ ਦਿੱਤਾ ਹੈ ਅਤੇ ਉਸ ਦੇ ਵੱਲੋਂ ਕੁਝ ਫੋਟੋਜ਼ ਅਤੇ ਵੀਡੀਓਜ਼ ਵਾਇਰਲ ਕੀਤੀਆਂ ਗਈਆਂ ਨੇ Parneet Kaur ਦੀਆਂ, ਜਿਸ ਦੇ ਵਿੱਚ ਦੋਸਤੋ ਉਸ ਦੀ ਸਾਰੀ ਸੱਚਾਈ ਸਾਹਮਣੇ ਆਈ ਹੈ। ਅਤੇ Sufi gujjar ਦਾ ਕਹਿਣਾ ਹੈ ਕਿ ਇਹਨਾਂ ਮਾਵਾਂ ਧੀਆਂ ਨੇ ਇਹ ਧੰਦਾ ਬਣਾਇਆ ਹੈ ਅਤੇ ਇਹ ਲੋਕਾਂ ਨੂੰ ਲੁੱਟ ਕੇ ਖਾ ਜਾਂਦੀਆਂ ਨੇ। ਇਹਨਾਂ ਕਈਆਂ ਮੁੰਡਿਆਂ ਦੇ ਕੋਲੋਂ ਪੈਸੇ ਲੁੱਟੇ ਨੇ, ਜੋ ਕਿ Sufi gujjar ਦੇ ਬੋਲ ਹਨ। ਅਤੇ ਦੋਸਤੋ ਹੋਰ ਵੀ ਕਈ ਗੱਲਾਂ ਕੀਤੀਆਂ ਨੇ Sufi gujjar ਨੇ ਇਹਨਾਂ ਦੇ ਬਾਰੇ ਅਤੇ ਹੋਰ ਵੀ ਕਈ ਵੀਡੀਓਜ਼ ਸਾਡੇ ਕੋਲੇ ਆਈਆਂ ਹਨ ਜੋ ਕਿ ਤੁਹਾਨੂੰ ਦੋਸਤੋ ਅਗਲੀ ਅਪਡੇਟਸ ਦੇ ਵਿੱਚ ਮਿਲਣਗੀਆਂ। ਫਿਲਹਾਲ ਦੋਸਤੋ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।